DiljitDosanjh ਵੱਲੋਂ KBC ਦੇ ਵਿੱਚ Fazilka ਦੇ ਰੇਤੇ ਵਾਲਾ ਭੈਣੀ ਤੋਂ ਪਹੁੰਚੀ ਕੰਚਨ ਦੇ ਪਰਿਵਾਰ ਦੀ ਕੀਤੀ ਗਈ ਆਰਥਿਕ ਮਦਦ। ਜਿੱਥੇ ਪਰਿਵਾਰ ਨੂੰ KBC ਦੇ ਵਿੱਚ ਪਹੁੰਚਣ ਤੇ DiljitDosanjh ਦੇ ਵੱਲੋਂ ਇੱਕ ਟਰੈਕਟਰ ਦਿੱਤਾ ਗਿਆ, ਉੱਥੇ ਹੀ ਦੱਸ ਦਈਏ ਕਿ ਪਰਿਵਾਰ ਦੀ ਆਰਥਿਕ ਮਦਦ ਵੀ ਕੀਤੀ ਗਈ ਹੈ। ਦੱਸ ਦਈਏ ਕਿ KBC ਦੇ ਵਿੱਚ ਕੰਚਨ ਨੇ ਆਪਣੇ ਦਿਲ ਦਾ ਦਰਦ ਫਰੋਲਿਆ ਸੀ ਅਤੇ ਦੱਸਿਆ ਸੀ ਕਿਸ ਤਰ੍ਹਾਂ ਦੇ ਨਾਲ ਹੜ੍ਹਾਂ ਦੇ ਨਾਲ ਉਹਨਾਂ ਦਾ ਪੂਰਾ ਜੀਵਨ ਹੀ ਬਰਬਾਦ ਹੋ ਗਿਆ। ਕੰਚਨ ਨੇ ਦੱਸਿਆ ਸੀ ਕਿ ਉਸ ਦੇ ਪਿਤਾ ਦੀ ਸੱਪ ਦੇ ਡੱਸਣ ਨਾਲ ਮੌਤ ਹੋ ਗਈ ਸੀ ਅਤੇ ਉਹ ਹੁਣ ਚਾਰ ਭੈਣ ਭਰਾ ਹੀ ਘਰ ਦੇ ਵਿੱਚ ਰਹਿ ਗਏ ਨੇ ਅਤੇ ਉਹਨਾਂ ਦਾ ਕੋਈ ਵੱਡ ਵਡੇਰਾ ਵੀ ਨਹੀਂ ਹੈਗਾ ਔਰ ਚਾਰੇ ਹੀ ਪੜ੍ਹਾਈ ਕਰ ਰਹੇ ਨੇ। ਦੱਸ ਦਈਏ ਕਿ ਕੰਚਨ ਨੇ ਪਲੱਸ 2 ਪਾਸ ਕਰ ਲਈ ਹੈ ਅਤੇ ਹੁਣ ਉਹ ITI ਕਰ ਰਹੀ ਹੈ। ਉਧਰ ਹੀ ਪਰਿਵਾਰ ਦੇ ਆਰਥਿਕ ਹਾਲਾਤ ਬਹੁਤ ਮਾੜੇ ਹੋਣ ਦੇ ਚੱਲਦਿਆਂ KBC ਦੇ ਵਿੱਚ ਜਦ ਇਸ ਪਰਿਵਾਰ ਨੂੰ DiljitDosanjh ਦੀ ਟੀਮ ਦੇ ਵੱਲੋਂ ਸਿਲੈਕਟ ਕੀਤਾ ਗਿਆ ਅਤੇ ਉੱਥੇ ਬੁਲਾਇਆ ਗਿਆ, ਤਾਂ ਫਿਰ DiljitDosanjh ਨੇ ਇਸ ਪਰਿਵਾਰ ਨੂੰ ਇੱਕ ਟਰੈਕਟਰ ਤੋਹਫੇ ਵਜੋਂ ਭੇਂਟ ਕੀਤਾ ਹੈ। ਦੱਸ ਦਈਏ ਕਿ ਕੰਚਨ ਦੇ ਪਰਿਵਾਰ ਕੋਲੇ 3.5 ਏਕੜ ਜ਼ਮੀਨ ਹੈ ਅਤੇ ਉਸ ਜ਼ਮੀਨ ਨੂੰ ਮੁੜ ਵਾਹੀਯੋਗ ਕਰਨ ਦੇ ਲਈ DiljitDosanjh ਦੇ ਵੱਲੋਂ ਟਰੈਕਟਰ ਦਿੱਤਾ ਗਿਆ। ਇੰਨਾ ਹੀ ਨਹੀਂ, DiljitDosanjh ਦੇ ਵੱਲੋਂ ਪਰਿਵਾਰ ਦੀ ਆਰਥਿਕ ਮਦਦ ਵੀ ਕੀਤੀ ਗਈ ਹੈ। ਇੱਕ ਪਾਸੇ ਜਿੱਥੇ KBC ਦੇ ਵਿੱਚ ਪਹੁੰਚਣ ਦੇ ਨਾਲ DiljitDosanjh ਨੂੰ ਟਰੋਲ ਕੀਤਾ ਜਾ ਰਿਹਾ ਹੈ ਕਿ ਉਸਨੇ ਅਮਿਤਾਭ ਬੱਚਨ ਦੇ ਪੈਰੀ ਹੱਥ ਲਾਏ, ਉੱਥੇ ਹੀ ਦੂਜੇ ਪਾਸੇ DiljitDosanjh ਦੇ ਵੱਲੋਂ ਜੋ KBC ਦੇ ਵਿੱਚ 50 ਲੱਖ ਰੁਪਏ ਦੀ ਇਨਾਮ ਰਾਸ਼ੀ ਜਿੱਤੀ ਗਈ ਸੀ, ਉਸ ਦੇ ਵੱਲੋਂ ਗਲੋਬਲ ਸਿੱਖ ਫਾਊਂਡੇਸ਼ਨ ਨੂੰ ਤੁਰੰਤ ਭੇਂਟ ਕਰ ਦਿੱਤੀ ਗਈ, ਤਾਂ ਜੋ ਕਿ ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਜੋ ਹੜ੍ਹ ਆਏ ਆ, ਉੱਥੇ ਹੜ੍ਹ ਪੀੜਤਾਂ ਦੀ ਮੁੜ ਵਸੇਬੇ ਦੇ ਲਈ ਮਦਦ ਕੀਤੀ ਜਾ ਸਕੇ। DiljitDosanjh ਦੇ ਵੱਲੋਂ ਇੱਕ ਬਹੁਤ ਸੋਹਣਾ ਮੈਸੇਜ ਦਿੱਤਾ ਗਿਆ ਅਤੇ ਇਸ ਪਰਿਵਾਰ ਦੀ ਮਦਦ ਵੀ ਕੀਤੀ ਗਈ ਹੈ। ਹਾਲਾਂਕਿ DiljitDosanjh ਨੂੰ ਟਰੋਲ ਕਰਨ ਵਾਲੇ ਉਸ ਨੂੰ ਟਰੋਲ ਕਰਦੇ ਰਹਿੰਦੇ ਨੇ, ਪਰ ਹਮੇਸ਼ਾ ਹੀ DiljitDosanjh ਦੇ ਵੱਲੋਂ ਪੰਜਾਬ, ਪੰਜਾਬੀਅਤ ਅਤੇ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹ ਕੇ ਦਿਖਾਇਆ ਜਾਂਦਾ ਹੈ। ਬੇਸ਼ੱਕ ਦੀ ਕਿਸਾਨੀ ਅੰਦੋਲਨ ਵੇਲੇ ਵੀ DiljitDosanjh ਦੇ ਵੱਲੋਂ ਕਰੋੜਾਂ ਰੁਪਈਆ ਦਿੱਤਾ ਗਿਆ ਸੀ ਔਰ ਹੁਣ ਫੇਰ ਉਸ ਦੇ ਵੱਲੋਂ ਇਸ ਪਰਿਵਾਰ ਦੀ ਆਰਥਿਕ ਮਦਦ ਕੀਤੀ ਗਈ ਹੈ। ਚਾਰੇ ਬੱਚੇ ਜੋ ਅਨਾਥ ਹੋ ਚੁੱਕੇ ਨੇ, ਉਹਨਾਂ ਦੇ ਜੀਵਨ ਦੇ ਵਿੱਚ ਦੁਬਾਰੇ ਇੱਕ ਉਮੀਦ ਦੀ ਕਿਰਨ DiljitDosanjh ਦੀਆਂ ਕੋਸ਼ਿਸ਼ਾਂ ਦੇ ਕਾਰਨ ਜਾਗੀ ਹੈ। DiljitDosanjh ਦੇ ਵੱਲੋਂ ਕੰਚਨ ਦੇ ਪਰਿਵਾਰ ਦੀ ਕੀਤੀ ਗਈ ਆਰਥਿਕ ਮਦਦ ਨੂੰ ਤੁਸੀਂ ਕਿਸ ਤਰ੍ਹਾਂ ਨਾਲ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਿਹਰ ਸਿੰਘ ਹੈ ਜੀ, ਪਿੰਡ ਰੇਤੇ ਵਾਲੇ ਦੇ ਰਹਿਣ ਵਾਲਾ ਹਾਂ ਜੀ। ਉਹ ਸਿੱਖ ਗਰੋਵਰ ਵਾਲੇ ਨੇ, ਗਲੋਬਲ ਵਾਲੇ, ਉਹ ਮਦਦ ਕਰ ਰਹੇ ਨੇ। ਉਹਨਾਂ ਨੂੰ ਟਰੈਕਟਰ ਦੇ ਦਿੱਤਾ ਨੇ, ਕੋਈ ਹੋਰ ਉਹਨਾਂ ਨੂੰ ਮਕਾਨਾਂ ਦੀ ਮਦਦ ਕਰ ਰਹੇ ਨੇ, ਬਹੁਤ ਮਦਦ ਕਰ ਰਹੇ ਨੇ।
ਮਤਲਬ ਪਰਿਵਾਰ ਨਾਲ ਇਹਦਾ ਕੀ ਭਾਣਾ ਵਰਤਿਆ? ਹੁਣ ਕਹਿੰਦੇ ਕੋਈ ਬੱਚੇ ਰਹਿ ਗਏ ਮਗਰ ਮਾਂ-ਬਾਪ ਵੀ ਨਹੀਂ ਹੈ।
ਹਾਂ, ਇਹ ਤਿੰਨੋਂ ਦੇ ਬੱਚੇ ਨੇ, ਛੋਟੇ ਬੱਚੇ ਨੇ। ਮਾਂ ਵੀ ਮਰ ਗਈ ਇਹਨਾਂ ਦੀ ਪਹਿਲੇ, ਹੁਣ ਉਹ ਆਪ ਮਰ ਗਿਆ।
ਆਪ ਨੂੰ ਕੀ ਹੋਇਆ ਸੀ?
ਸੱਪ ਦਾ ਲੜਿਆ ਸੀ।
ਤੇ ਫਿਰ ਹੁਣ ਇਹਨਾਂ ਦੀ ਆਰਥਿਕ ਮਦਦ ਕਿੰਨੀ ਕੁ ਹੋ ਰਹੀ ਹੈ?
ਆਰਥਿਕ ਮਦਦ ਤਾਂ ਸਿੱਖ ਗਰੋਵਰ ਵਾਲੇ ਬਹੁਤ ਕਰ ਰਹੇ ਨੇ, ਚੰਗੀ ਗੱਲ ਹੈ ਜੀ।
ਜਿਹੜੀ ਇਹਨਾਂ ਬੱਚਿਆਂ ਦੀ ਮਦਦ ਕਰਦੇ ਨੇ, ਬਹੁਤ ਵਧੀਆ ਗੱਲ ਹੈ ਜੀ।
ਹੋਰ ਵੀ ਘਰ ਹੈਗੇ ਨੇ ਪਿੰਡ 'ਚ?
ਹਾਂਜੀ, ਹੋਰ ਵੀ ਘਰ ਇੱਕ ਹੈਗਾ ਇੱਥੇ, ਪਾਣੀ ਨਾਲ ਡੁੱਬ ਕੇ ਮੁੰਡਾ ਮਰਿਆ ਹੈ।
ਉਹਨਾਂ ਦੀ ਮਦਦ ਵੀ ਹੋ ਰਹੀ ਹੈ?
ਉਹਨਾਂ ਦੀ ਮਦਦ ਪ੍ਰੋਪਰ ਹੋ ਰਹੀ ਹੈ।
ਉਹਨਾਂ ਦੀ ਮਦਦ ਗਲੋਬਲ ਸਿੱਖ ਵੱਲੋਂ ਕੀਤੀ ਜਾ ਰਹੀ ਹੈ ਜੀ। ਜਿੱਦਾਂ ਕਮਰੇ ਬਣਾ ਕੇ ਦੇਣਾ, ਸਟੱਡੀ ਦਾ ਖਰਚਾ, ਮੈਰਿਜ ਕੁੜੀਆਂ ਦੀ ਇੱਦਾਂ ਉਹਨਾਂ ਕਰਨੀ ਹੈ, ਬੱਚਿਆਂ ਦੀ ਸੇਫਟੀ ਵਾਸਤੇ ਜੀ ਸਾਰੀ ਤਰ੍ਹਾਂ ਦੀ ਉਹਨਾਂ ਦੀ ਹੈਲਪ ਕੀਤੀ ਜਾ ਰਹੀ ਗਲੋਬਲ ਸਿੱਖ ਵੱਲੋਂ।
ਇੱਕ ਇਹ ਵੀ ਨਾਲੇ ਕਿਹਾ ਜਾ ਰਿਹਾ ਸੀਗਾ ਕਿ ਉਹ ਕੋਈ ਪਰਿਵਾਰ ਜਿਹੜਾ ਬੱਚੇ ਨੇ ਉਹ KBC 'ਚ ਵੀ ਗਏ ਹੈ।
ਜਾ ਕੇ ਆਏ ਹੈ ਜੀ, ਉੱਥੇ ਉਹਨਾਂ ਦੇ ਇੰਟਰਵਿਊ ਵੀ ਹੋਇਆ ਹੈ। ਆਪਣੀ ਉਹਨਾਂ ਨੇ ਸਾਰੀ ਗੱਲ ਅਮਿਤਾਭ ਬੱਚਨ ਦੇ ਸਾਹਮਣੇ ਰੱਖੀ ਹੈ ਜੀ।
ਠੀਕ ਹੈ। ਤੇ ਉਹਦੇ 'ਚ ਕਿਹਾ ਜਾ ਰਿਹਾ ਕਿ ਕੋਈ ਦਿਲਜੀਤ ਦੋਸਾਂਝ ਵੱਲੋਂ ਉਹਨਾਂ ਨੂੰ ਟਰੈਕਟਰ ਵੀ ਦਿੱਤਾ ਗਿਆ।
ਹਾਂਜੀ, ਫ੍ਰੀ ਟਰੈਕਟਰ ਦਿੱਤਾ ਗਿਆ।
ਇਹ ਕਿਹਨਾਂ ਨੇ ਮਤਲਬ ਦਿੱਤਾ?
ਇਹ ਦਿਲਜੀਤ ਦੋਸਾਂਝ ਨੇ ਜੀ। ਜਿੱਦਾਂ ਉਹਨਾਂ ਦੇ ਸਿਰ ਤੇ ਨਾ ਬਾਪ ਦਾ ਸਾਇਆ, ਨਾ ਮਾਂ ਦਾ ਸਾਇਆ, ਨਾ ਕਿਸੇ ਵੱਡੇ ਦਾ, ਇਸ ਕਰਕੇ ਕਿਸੇ ਨੇ ਤਾਂ ਸਿਰ ਤੇ ਸਾਇਆ ਫੜਿਆ ਬਣਾਇਆ ਨਹੀਂ ਹੈ।